ਜੀ, ਮਿਤੀ ਚੌਵੀ ਛੇ ਦੋ ਹਜ਼ਾਰ ਚੌਵੀ ਨੂੰ ਸਾਨੂੰ ਸਵੇਰੇ ਇੱਕ ਇਤਲਾਹ ਮਿਲੀ ਕਿ ਤਪੋ ਤਪਾ ਪੱਖੋ ਕੈਂਚੀਆਂ ਰੋਡ ਤੇ ਸਾਈਡ ਤੇ ਇੱਕ ਬਾਹਦ ਰਕਬਾ ਸੁਖਪੁਰ ਸੁਖਪੁਰਾ ਮੋੜ, ਉੱਥੇ ਇੱਕ ਬਾਡੀ ਪਈ ਹੈ ਅ, ਇੱਕ ਯੰਗ ਮੇਲ ਦੀ, ਜਿੱਥੇ ਉਹਨਾਂ ਦੇ ਕਾਫੀ ਸੱਟਾਂ ਵੱਜੀਆਂ ਹੋਈਆਂ ਸੀ, ਖੂਨ ਨਾਲ ਲਥਪਥ ਸੀ। ਤੇ ਉਹਦੇ ਸਬੰਧ ਵਿੱਚ ਥਾਣਾ ਸਹਿਣਾ ਦੀ ਫੋਰਸ ਤੇ ਬਾਕੀ ਸਾਰੇ ਮੁਲਾਜ਼ਮ ਤੇ ਅਫਸਰ ਉੱਥੇ ਅਸੀਂ ਮੌਕੇ ਤੇ ਪਹੁੰਚੇ ਤੇ ਮੌਕੇ ਦਾ ਜਾਇਜ਼ਾ ਲਿੱਤਾ। ਉੱਥੋਂ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਵੀ ਉਸ ਬਾਡੀ ਦੇ ਨਾਲ ਹੀ ਕੁਝ ਦੋ ਸੌ ਮੀਟਰ ਤੇ ਇੱਕ ਉਹਨਾਂ ਦੀ ਵਾਈਟ ਸਵਿਫਟ ਗੱਡੀ ਪੀ ਬੀ ਤੇਰਾਂ ਬੀ ਐਲ ਜ਼ੀਰੋ ਅੱਠ ਤਿੰਨ ਸੱਤ ਨੰਬਰ ਦੀ ਗੱਡੀ ਵੀ ਨਾਲ ਖੜੀ ਸੀ। ਇਸ ਦੇ ਸਬੰਧ ਵਿੱਚ ਅਸੀਂ ਟੀਮਾਂ ਕਨਸਟੀਟਿਊਟ ਕੀਤੀਆਂ, ਮੌਕੇ ਦੀ ਪੜਤਾਲ ਕੀਤੀ। ਇਹਦੇ ਸਬੰਧ ਵਿੱਚ ਭਰਪੂਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਢਿਲਵਾਂ ਜੀ ਦੇ ਬਿਆਨ ਤੇ ਮੁਕੱਦਮਾ ਨੰਬਰ ਤੀਹ ਮਿਤੀ ਚੌਵੀ ਛੇ ਦੋ ਹਜ਼ਾਰ ਚੌਵੀ ਅਧੀਨ ਧਾਰਾ ਤਿੰਨ ਸੌ ਦੋ ਥਾਣਾ ਸੈਣਾ ਦਰਜ ਰਜਿਸਟਰ ਕੀਤਾ ਗਿਆ। ਇਸ ਦੀ ਤਫਤੀਸ਼ ਦੇ ਸੰਬੰਧ ਵਿੱਚ ਫੋਰੈਂਸਿਕ ਦੀ ਟੀਮ, ਸਾਈਬਰ ਦੀ ਟੀਮ ਤੇ ਫਿੰਗਰਪ੍ਰਿੰਟ ਦੀ ਟੀਮਸ ਵੀ ਅਸੀਂ ਮੌਕੇ ਤੇ ਪਹੁੰਚੀਆਂ, ਸੀਸੀਟੀਵੀ ਐਨਾਲਿਸਿਸ ਕੀਤੀ ਤੇ ਇਹ ਗੱਲ ਸਾਹਮਣੇ ਆਈ ਕਿ ਅ, ਜਿਹੜੇ ਮ੍ਰਿਤਕ ਹੈ ਬੱਬੂ ਸਿੰਘ ਪੁੱਤਰ ਗੁਰਮੀਤ ਸਿੰਘ, ਉਹ ਇੱਕ ਭਰਪੂਰ ਸਿੰਘ ਉਹਨਾਂ ਦੀ ਦੁਕਾਨ ਤੇ ਢਿਲਵਾਂ ਵਿਖੇ ਕੰਮ ਕਰਦੇ ਸੀ, ਜੋ ਕਿ ਸ਼ਾਮ ਨੂੰ ਵਕਤ ਕਰੀਬ ਪੰਜ ਵਜੇ ਉਹ ਆਪਣੀ ਸ਼ਾਪ ਤੋਂ ਔਨ ਸਵਿਫਟ ਕਾਰ ਤੇ ਗਏ ਤੇ ਉੱਥੇ ਅ, ਉਹ ਸ਼ਾਮ ਨੂੰ ਜਦੋਂ ਵਾਪਸ ਟਾਈਮ ਸਿਰ ਨਹੀਂ ਆਏ ਤਾਂ ਉਹਦੀ ਭਾਲ ਦੇ ਵਿੱਚ ਭਰਪੂਰ ਸਿੰਘ ਉੱਥੇ ਉਹਨਾਂ ਦਾ ਉਹਨਾਂ ਨੂੰ ਦੇਖਣ ਗਏ ਤਾਂ ਉੱਥੇ ਉਹਨਾਂ ਨੇ ਦੇਖਿਆ ਕਿ ਕੁਲਵਿੰਦਰ ਸਿੰਘ ਉਰਫ ਕਾਲਾ ਅ, ਇਹ ਜਿਹੜਾ ਹੈ ਉਸ ਨੂੰ ਦਾਅ ਦੇ ਨਾਲ ਉਹਨਾਂ ਦੇ ਵਾਰ ਕਰ ਰਿਹਾ ਸੀ ਬੱਬੂ ਸਿੰਘ ਦੇ ਉੱਪਰ। ਤੇ ਇਸ ਇਹ ਇਸ ਦੇ ਆਧਾਰ ਦੇ ਉੱਪਰ ਅਸੀਂ ਕੁਲਵਿੰਦਰ ਸਿੰਘ ਨੂੰ ਵਿਦਇਨ ਦੋ ਘੰਟੇ ਦੋ ਘੰਟਿਆਂ ਦੇ ਵਿੱਚ ਅਸੀਂ ਉਹਨੂੰ ਅਰੈਸਟ ਕੀਤੀ ਐਫ I R registration ਤੋਂ ਤੇ ਜਿਹੜਾ ਵਾਰਦਾਤ ਵਿੱਚ ਵੈਪਨ ਯੂਜ਼ ਕੀਤਾ ਸੀਗਾ ਦਾ, ਉਹ ਅਸੀਂ ਰਿਕਵਰ ਕੀਤਾ ਤੇ ਇਸ ਦੇ ਨਾਲ ਹੀ ਜਿਹੜੇ ਅ, ਦੋਸ਼ੀ ਨੇ ਜਿਹੜੇ ਵਾਰਦਾਤ ਦੇ ਦੌਰਾਨ ਕੱਪੜੇ ਪਾਏ ਸੀ, ਉਹਨਾਂ ਨੂੰ ਵੀ ਅਸੀਂ ਰਿਕਵਰ ਕੀਤਾ।
ਸਰ, ਕੀ ਮਾਮਲਾ ਸਾਹਮਣੇ ਆਇਆ, ਕੀ ਕਾਰਨ ਸਾਹਮਣੇ ਆਇਆ ਇਹਦੇ?
ਮਾਮਲਾ ਕਿਵੇਂ ਤੇ ਕਿਸ ਤਰ੍ਹਾਂ ਇਹਨੂੰ ਅਹ, ਕਤਲ ਨੂੰ ਇਸ ਤਰ੍ਹਾਂ ਕਿਵੇਂ ਕਿਉਂ ਅੰਜਾਮ ਦਿੱਤਾ ਗਿਆ ਜੀ? ਕਿੰਨਾ ਕਿੰਨਾ ਦੀ ਪੁਰਾਣੀ ਜਾਂ ਰੰਜਿਸ਼ ਸੀਗੀ ਜਿਹੜਾ ਬੇਰਹਿਮੀ ਨਾਲ ਕੱਟਿਆ ਗਿਆ?
ਜੀ ਹਾਂ, ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ ਦੂਜੇ ਦੇ ਜਾਣਕਾਰ ਸੀ ਇਹ। ਇੱਕ ਦੂਜੇ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਪੈਸੇ ਦੀ ਲੈਣ ਦੇਣ ਸੀਗੀ, ਉਹ ਚੱਲ ਰਹੀ ਸੀਗੀ। ਇਹਨਾਂ ਦਾ ਦੋਸ਼ੀ ਦਾ ਇਹ ਪੁੱਛਗਿੱਛ ਵਿੱਚ ਗੱਲ ਸਾਹਮਣੇ ਆਈ ਹੈ ਕਿ ਵੀ ਉਹ ਪੈਸੇ ਜਿਹੜੇ ਵਾਪਸ ਕਰਨ ਤੋਂ ਉਹ ਟਾਲ ਮਟੋਲ ਕਰ ਰਿਹਾ ਸੀ ਤੇ ਉਸ ਇਹੀ ਵਜ੍ਹਾ ਰੰਜਿਸ਼ ਕਰਕੇ ਉਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਕਿੰਨੇ ਕੁ ਪੈਸੇ ਦਾ ਮਾਮਲਾ ਹੈ?
ਕਿੰਨੇ ਪੈਸਿਆਂ ਦਾ ਸੀਗਾ ਮਸਲਾ ਜੀ ਇਹ?
ਦੇਖੋ, ਇਹ ਅਸੀਂ ਕੱਲ ਅਸੀਂ ਇੱਕ ਰਿਮਾਂਡ ਲਿੱਤਾ ਹੈ, ਉਹਦੇ ਵਿੱਚ ਸਾਡੀ ਰਿਕਵਰੀ ਹੋਈ ਹੈ। ਫਰਦਰ ਅਸੀਂ ਅੱਜ ਪੁਲਿਸ ਰਿਮਾਂਡ ਲਵਾਂਗੇ ਤਾਂ ਜਿਹੜੀ ਪੈਸੇ ਦੀ ਗੱਲ ਹੈਗੀ ਹੈ, ਉਹ ਅੱਜ ਅਸੀਂ ਪੁੱਛਗਿੱਛ ਦੇ ਵਿੱਚ ਫਰਦਰ ਕਰਾਂਗੇ ਤੇ ਕਿੰਨੇ ਪੈਸੇ ਦਾ ਲੈਣ ਦੇਣ ਸੀਗਾ, ਉਹ ਅਸੀਂ ਪੁੱਛਗਿੱਛ ਵਿੱਚ ਜਿਹੜਾ ਸਾਹਮਣੇ ਆਊਗਾ, ਉਹ ਅਸੀਂ ਜ਼ਰੂਰ ਤੁਹਾਨੂੰ ਦੱਸਾਂਗੇ।
ਕੀ ਇਸ ਬੰਦੇ ਦਾ ਹੋਰ ਵੀ ਅਪਰਾਧਿਕ ਪਿਛੋਕੜ ਹੈ ਜੀ?
ਨਹੀਂ, ਇਹਨਾਂ ਦੇ ਕੋਈ ਐਫ ਆਈ ਆਰ ਦਰਜ ਨਹੀਂ।